ਸਤਿ ਸ਼੍ਰੀ ਅਕਾਲ ਦੋਸਤੋ ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ ਪਹਿਲੀ ਖਬਰ ਤਾਂ ਰਾਤ ਦਾ ਜੋ ਮੌਸਮ ਦਾ ਮੂਜਾਜ ਵਿਗੜਿਆ ਉਸ ਦੇ ਕਰਕੇ ਗੁਰੂ ਘਰ ਦੇ ਵਿੱਚ ਹੋਏ ਵੱਡੇ ਨੁਕਸਾਨ ਦੇ ਬਾਰੇ ਹੈ ਤੇ ਦੂਜੀ ਖਬਰ ਗੁਰੂ ਦੇ ਸਿੰਘ ਜਦੋਂ ਦੂਜੀ ਸਟੇਟ ਦੇ ਵਿੱਚ ਗੁਰਮਰਿਆਦਾ ਦੀ ਬਹਾਲੀ ਦੇ ਲਈ ਗਏ ਤਾਂ ਉੱਥੇ ਕਿ ਜੋ ਮਸੰਦਾ ਨੇ ਕੁਝ ਗਲਤ ਅੰਸਰਾਂ ਨੇ ਪੁਲਿਸ ਭੇਜ ਦਿੱਤੀ ਪੁਲਿਸ ਨੂੰ 에어ਪੋਰਟ ਦੇ ਦਿੱਤੇ ਕਿ ਗੁਰੂ ਘਰ ਦੇ ਵਿੱਚ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਕੁਝ ਲੋਕ ਬਦਮਾਸ਼ੀ ਕਰ ਰਹੇ ਨੇ ਲੜਾਈ ਝਗੜਾ ਕਰ ਰਹੇ ਨੇ ਉਸ ਤੋਂ ਬਾਅਦ ਕੀ ਮਾਹੌਲ ਬਣਿਆ ਉਹ ਵੀ ਤੁਹਾਨੂੰ ਦੱਸ ਦਿਆਂ ਤੇ ਦੱਸਦੀ ਹੈ ਕਿ ਜਿਵੇਂ ਕੱਲ ਮੌਸਮ ਕਾਫੀ ਜ਼ਿਆਦਾ ਖਰਾਬ ਹੋਇਆ ਖਾਸ ਤੌਰ ਤੇ ਮਾਝੇ ਏਰੀਆ ਦੇ ਵਿੱਚ ਵੱਡਾ ਨੁਕਸਾਨ ਹੋਇਆ ਇਸੇ ਤਰ੍ਹਾਂ ਇੱਕ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਤੇ ਦੂਜੇ ਪਾਸੇ ਗੁਰੂ ਦੀ ਲਾਡਲੀ ਫੌਜ ਸਿੰਘ ਜਦੋਂ ਦੂਜੀ ਸਟੇਟ ਦੇ ਵਿੱਚ ਗੁਰਮਰਿਆਦਾ ਦੀਆਂ ਜੋ ਧਜੀਆਂ ਉਡਰੀਆਂ ਸਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਜੋ ਆਸਣ ਲਗਾ ਕੇ ਲੋਕ ਬੈਠ ਰਹੇ ਸਨ ਉਸ ਮਰਿਆਦਾ ਦੀ ਬਹਾਲੀ ਦੇ ਲਈ ਅਤੇ ਉਹ ਕੁਰਸੀਆਂ ਚ ਕਮਾਉਣ ਦੇ ਲਈ ਪਹੁੰਚੇ ਤਾਂ ਉੱਥੇ ਕੁਝ ਗਲਤ ਅੰਸਰਾਂ ਨੇ ਪੁਲਿਸ ਭੇਜ ਦਿੱਤੀ ਤੇ ਮੌਕੇ ਤੇ ਕੀ ਮਹਾਲ ਹੋਇਆ ਕੀ ਪੂਰਾ ਕਾਰਨ ਦਾ ਇਸ ਦਾ ਕਾਰਨ ਬਣਿਆ ਅਤੇ ਕੀ ਬਾਅਦ ਦੇ ਵਿੱਚ ਪੁਲਿਸ ਦੇ ਨਾਲ ਗੱਲਬਾਤ ਹੋਈ ਸਿੰਘਾਂ ਦੀ ਸੋ ਇਹ ਵੀ ਵੀਡੀਓ ਤੁਸੀਂ ਦੇਖੋਗੇ ਸੋ ਵੈਕ ਟੂ ਵੈਕ ਤੁਹਾਡੇ ਸਾਹਮਣੇ ਦੋਵੇਂ ਵੀਡੀਓਜ਼ ਰੱਖਦੇ ਆ ਪਹਿਲੀ ਵੀਡੀਓ ਤਾਂ ਉਹ ਗੁਰੂ ਘਰ ਦੀ ਹੈ ਜਿੱਥੇ ਰਾਤ ਦੇ ਹਨੇਰੀ ਝੱਖੜ ਦੇ ਕਰਕੇ ਨੁਕਸਾਨ ਪਹੁੰਚਿਆ ਤੇ ਉਸ ਦੇ ਨਾਲ ਹੀ ਤੁਸੀਂ ਦੇਖੋਗੇ ਸਿੰਘਾਂ ਨੇ ਕੀ ਗੱਲਬਾਤ ਕੀਤੀ ਫਿਰ ਪੁਲਿਸ ਦੇ ਨਾਲ ਸੋ ਦੇਖੋ ਵੈਕ ਟੂ ਵੈਕ ਇਹ ਦੋਵੇਂ ਖਬਰਾਂ ਹੋਰ ਖਬਰਾਂ ਦੇ ਲਈ ਤੇ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ ਲਿਮਿਟਡ ਗਿਆਨ ਦੇ ਨਾਲ नहीं कोई मैंने सारे नालों को मना कर दिया वो कोई आपत्ति कर रहा है कि नहीं सारी सिर्फ फोन किसने किया नहीं नहीं जी ये वो आदमी समझ आ गया मेरे सारी मुद्दे नहीं दे सकते देते रहे तो फालतू ने नहीं पता भाई फालतू वही तरह से चला था किनो किदा फोन आया उन्होंने बोल तो बहुत को बंद सुनाई है कि वहां अपने बाहर एक बाहर एक हमारे था जो आने वाली उन्होंने आपसे फोन उन्होंने किया प्रधान साहब के सारे सन्ने साहब कहते यार ہمارے ان کا حکم نامہ یہ حکم نامہ جیسے گرو سا بیٹھتے ہیں ہمارے گرو ان کے برابر میں ایسے کوئی بیٹھ نہیں سکتے جیسے جو بزرگ لوگ جیسے بیٹھ نہیں سکتے وہ نا بھی نیچے ایسے گدا لگا کر کے بیٹھ سکتے ستک جو گا کر سارا جی کسی نے ਕਿਸ ਨੂੰ ਸਾਲਾ ਵੀ ਕਿਹਾ ਹੋਵੇ ਨਾ ਥਫੜ ਥਪੜਾਈ ਮਾਰ ਲੜਾਈ ਤਾਂ ਬਹੁਤ ਗੂਟੀਆ ਅੰਦਰ ਆਉਂਦੇ ਕੋਈ ਨਾ ਇਸ ਨੂੰ ਕਿਸੇ ਨੂੰ ਸਾਲਾ ਵੀ ਕਿਹਾ ਹੋਵੇ ਨਾ ਤੁਸੀਂ ਜਿੱਥੇ ਕਹੋਗੇ ਨਾ ਅਸੀਂ ਆਪ ਤੁਹਾਨੂੰ ਲੜਦੇ ਹਾਂ ਜੇ ਕਿਸੇ ਨੇ ਸ਼ਾਇਦ ਕਿਸੇ ਨੇ ਨਾ ਫੋਨ ਕਰਕੇ ਨਹੀਂ ਸਿਨਫਰਮੇਸ਼ਨ ਕੋ ਗੱਲ ਨਹੀਂ ਕਰਦੇ ਮੈਂ ਆਪ ਵੀ ਸਾਲਾ ਇਹ ਤਾਂ ਇਨੋਵੇਸ਼ਨ ਆਪਣੇ ਕਰੀ ਹੁਣ ਗੱਲ ਤਾਂ ਇਹ ਕੀ ਹੈ ਸਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਹਾਰਾਜ ਜੀ ਗੱਡੀ ਤੇ ਬਿਰਾਜਮਾਨ ਹੁੰਦੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਅਸੀਂ ਮਿੱਟੀ ਗੰਦ ਮੱਤ ਤਾਂ ਕਰ ਨਹੀਂ ਸਕਦੇ ਹੁਣ ਮਹਾਰਾਜ ਜੀ ਤਾਂ ਸੁਖ ਹਸਣ ਹੋਇਆ ਹੋਇਆ ਸਵੇਰੇ 3 ਵਜੇ ਤੱਕ ਪ੍ਰਕਾਸ਼ ਹੋਣਾ ਇਸੇ ਕਰਕੇ ਸਾਰੀ ਸੰਗਤ ਲੱਗੀ ਹੋਈ ਹੈ ਕਿ ਟਾਈਮ ਨਾਲ ਅਸੀਂ ਜਿਹੜਾ ਇਹ ਮੋਰਚਾ ਫਤਿਹ ਕਰ ਲਈਏ ਤੇ ਸਵੇਰੇ ਮਹਾਰਾਜ ਜੀ ਦਾ ਪ੍ਰਕਾਸ਼ ਹੋਵੇ ਧੂੜ ਮਿੱਟੀ ਨਾ ਪਵੇ ਉਹ ਵੀ ਤੁਸੀਂ ਦੇਖ ਸਕਦੇ ਹੋ ਅੰਦਰ ਸਾਰੀ ਚਾਤਰਾ ਜੀ ਸੋਣੋ ਮੇਰੀ ਬਾਤ ਜੀ ਮੈਂ ਤਾਂ ਇਹ ਕਹਿੰਦਾ ਤਾਂ ਕਿ ਬਈ ਪਹਾੜੇ ਕੋਈ ਬਾਤ ਨਹੀਂ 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 ਇਹ ਨਹੀਂ ਦੇਣਾ ਜੇ اگر آپ کو لگے کوئی مسئلہ ہے یا 1% سیفنگ کا اپ کو اٹینڈر ہو 7 بجے نہیں ہے بھائی کچھ بات ہے اس بات ہو سکتی ہے 7 بجے نہیں ہے تو اپ فون کر دیں شو کوئی طرف سے سیو میادی نماز بڑی دی گئی ہے کہ اپ کو کوئی جھگڑا وغیرہ نہیں دلವೇಂದ್ರ سنگھ کتھے ہیں وہ اج نمبر نمبروں سے ہیں آپ کا کوئی نکا نہیں کوئی بہت مہربانی تو آپ فون کرتا ہے کوئی دقت نہ ہوتے